ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਗੁਰਦੁਆਰਾ ਅੜੀਕਸਰ ਸਾਹਿਬ, ਚਰਨ ਛੋਹ ਪ੍ਰਾਪਤ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਬਹੁਤ ਹੀ ਸੋਹਣੀ ਇਮਾਰਤ ਬਣੀ ਹੈ। ਗੁਰੂ ਸਾਹਿਬ ਇੱਥੇ ਕਾਫੀ ਸਮਾਂ ਰੁਕੇ ਤੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਜਾਣਦੇ ਹਾਂ ਇੱਥੋਂ ਦਾ ਇਤਿਹਾਸ।
ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਫਤਿਹ ਕਰਕੇ ਨਗਰਾਂ ਦੇ ਵਿੱਚੋਂ ਹੁੰਦੇ ਹੋਏ ਨਗਰ ਪਿੰਡ ਬੰਬੀਹਾ ਦੇ ਵਿੱਚ ਪਹੁੰਚੇ। ਅੱਜ ਵੀ ਉਹ ਪਵਿੱਤਰ ਪਿੱਪਲ ਦਾ ਦਰਖਤ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆ ਕੇ ਵਿਸ਼ਰਾਮ ਕਰਿਆ। ਪਿੱਛੇ ਰਹਿ ਗਏ ਸਿੰਘਾਂ ਦੀ ਉਡੀਕ ਕਰੀ, ਜਿੱਥੋਂ ਗੁਰਦੁਆਰਾ ਸਾਹਿਬ ਜੀ ਦਾ ਨਾਮ ਉਡੀਕਸਰ ਸਾਹਿਬ ਪੈ ਗਿਆ। ਆਜੋ ਸੰਗਤ ਜੀ, ਆਪਾਂ ਅੰਦਰੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਬਹੁਤ ਹੀ ਪਵਿੱਤਰ ਅਸਥਾਨ ਹੈ ਜੀ, ਬਹੁਤ ਹੀ ਖੂਬਸੂਰਤ ਇਮਾਰਤ ਨਗਰ ਵੱਲੋਂ ਬਣਾਈ ਗਈ ਹੈ ਜੀ। ਸੁਣਿਆ ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਅਰਦਾਸ ਬੇਨਤੀ ਕਰਵਾਉਂਦੀ ਹੈ। ਗੁਰੂ ਸਾਹਿਬ ਜੀ ਸਭ ਦੀ ਅਰਦਾਸ ਪੂਰੀ ਕਰਦੇ ਹਨ। ਕੋਈ ਵੀ ਅਰਦਾਸ ਇਸ ਗੁਰੂ ਘਰ ਦੇ ਵਿੱਚ ਆ ਕੇ ਬਿਰਥੀ ਨਹੀਂ ਜਾਂਦੀ। ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਹੀ ਸੰਗਤ ਵਾਪਸ ਜਾਂਦੀ ਹੈ ਜੀ। ਇਸ ਨਗਰ ਦੀ ਲੋਕੇਸ਼ਨ ਜ਼ਿਲ੍ਹਾ ਬਠਿੰਡਾ, ਪਿੰਡ ਬੰਬੀਹਾ, ਬਾਦਲ ਪਿੰਡ ਤੋਂ ਤਿੰਨ ਜਾਂ ਚਾਰ ਕਿਲੋਮੀਟਰ ਬਿਲਕੁਲ ਪਿੱਛੇ ਹਟਵਾਂ ਇਹ ਨਗਰ ਹੈ ਜੀ। ਜ਼ਰੂਰ ਇਸ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਆਇਓ। ਆਜੋ ਆਪਾਂ ਗੁਰੂ ਘਰ ਦੇ ਸੇਵਾਦਾਰ ਵੱਲੋਂ ਇਤਿਹਾਸ ਵੱਲੋਂ ਜਾਣੂ ਹੁੰਨੇ ਆ ਜੀ।
ਸੰਗਤ ਜੀ, ਆਪਾਂ ਪਹੁੰਚੇ ਹਾਂ ਗੁਰਦੁਆਰਾ ਅੜੀਕਸਰ ਸਾਹਿਬ, ਪਿੰਡ ਬੰਬੀਹਾ, ਜ਼ਿਲ੍ਹਾ ਬਠਿੰਡਾ। ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਆਪਾਂ ਜਾਣੂ ਹੁੰਨੇ ਹਾਂ। ਬਾਬਾ ਜੀ ਸਾਡੇ ਨਾਲ ਨੇ, ਕਾਫੀ ਸਮੇਂ ਤੋਂ ਨਗਰ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਬੱਚਿਆਂ ਦਾ ਗੁਰਮਤਿ ਵਿਦਿਆਲਾ ਵੀ ਚਲਾ ਰਹੇ ਨੇ। ਤੇ ਬਾਬਾ ਜੀ ਤੋਂ ਜਾਣੂ ਹੁੰਨੇ ਹਾਂ ਕਿ ਗੁਰੂ ਸਾਹਿਬ ਜੀ ਦਾ ਇੱਥੇ ਆਉਣਾ ਕਿਵੇਂ ਹੋਇਆ ਤੇ ਕਿੰਨਾ ਸਮਾਂ ਇੱਥੇ ਗੁਰੂ ਸਾਹਿਬ ਰੁਕੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ। ਹਾਂਜੀ, ਆਪਣੇ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਸ ਤੋਂ ਬਾਅਦ ਨਗਰਾਂ ਵਿੱਚ ਦੇ ਹੁੰਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਜਦੋਂ ਉੱਥੇ ਜੰਗ ਹੋਈ, ਉਸ ਤੋਂ ਬਾਅਦ ਫਿਰ ਨਗਰਾਂ ਵਿੱਚ ਦੇ ਹੁੰਦੇ ਹੋਏ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਨਗਰ ਪਿੰਡ ਬੰਬੀਹੇ ਪਹੁੰਚੇ ਤੇ ਇੱਥੇ ਜੋ ਨੌ ਦਿਨ ਨੌ ਘੜੀਆਂ ਨੌ ਪਲ ਰੁਕੇ। ਤੇ ਜੋ ਆਪਣੇ ਪਿੱਪਲ ਹੈ, ਕਾਫੀ ਪੁਰਾਤਨ ਪਿੱਪਲ ਹੈ, ਉਸ ਦੇ ਥੱਲੇ ਸਤਿਗੁਰੂ ਵਿਸ਼ਰਾਮ ਕਰਦੇ ਸੀ ਤੇ ਨਾਲ ਹੀ ਨਗਰ ਹੈ ਰੋਹਲਾ ਸਾਹਿਬ, ਦਿਨ ਵੇਲੇ ਉੱਥੇ ਜਾਂਦੇ, ਉੱਥੋਂ ਆ ਕੇ ਰਾਤ ਨੂੰ ਫਿਰ ਇੱਥੇ ਵਿਸ਼ਰਾਮ ਕਰਦੇ। ਤੇ ਜਿਹੜੀ ਸੰਗਤ ਆਪਣੇ ਸ਼੍ਰੀ ਮੁਕਤਸਰ ਸਾਹਿਬ ਪਿੱਛੇ ਰਹਿ ਗਈ ਸੀ, ਉਹਨਾਂ ਦੀ ਉਡੀਕ ਕੀਤੀ। ਇਸ ਕਰਕੇ ਇਸ ਗੁਰੂ ਘਰ ਦਾ ਨਾਮ ਉਡੀਕਸਰ ਸਾਹਿਬ ਪਿਆ। ਤੇ ਉਸ ਤੋਂ ਬਾਅਦ ਜੋ ਜਥੇਦਾਰ ਸੰਤ ਬਾਬਾ ਤੇਜਾ ਸਿੰਘ ਜੀ, ਨਿਹੰਗ ਸਿੰਘ, ਉਹਨਾਂ ਨੇ ਆ ਕੇ ਆਪਣਾ ਗੁਰੂ ਘਰ ਆਬਾਦ ਕਰਵਾਇਆ, ਉਹਨਾਂ ਨੇ ਵੀ ਸੇਵਾ ਕੀਤੀ।
ਤੇ ਇੱਕ ਸੰਗਤ ਜੀ, ਆਸ-ਪਾਸ ਦੀ ਸੰਗਤ ਨੂੰ ਬੇਨਤੀ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਜੀ ਨਵੀਂ ਫੁਲਵਾੜੀ ਤਿਆਰ ਕਰ ਰਹੇ ਨੇ, ਗੁਰਮਤਿ ਵਿਦਿਆਲਾ ਚਲਾ ਰਹੇ ਨੇ ਚਲਾ ਰਹੇ ਨੇ। ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਬਾਬਾ ਜੀ ਨਾਲ ਸੰਪਰਕ ਕਰ ਸਕਦਾ ਹੈ। ਐਡਾ ਵੱਡਾ ਇਤਿਹਾਸਕ ਸਥਾਨ ਹੈ ਤੇ ਇਹ ਤਾਂ ਗੱਲ ਬਣਦੀ ਹੈ ਕਿ ਨਵੀਂ ਪਨੀਰੀ ਤਿਆਰ ਕੀਤੀ ਜਾਵੇ। ਗੁਰੂ ਸਾਹਿਬ ਦੀ ਕਿਰਪਾ ਇਹਨਾਂ ਤੇ ਬਹੁਤ ਵੱਡੀ ਹੈ। ਸ਼ਬਦ ਕੀਰਤਨ, ਗੁਰਬਾਣੀ ਸੰਥਿਆ ਬਾਬਾ ਜੀ ਤੋਂ ਕੋਈ ਵੀ ਬੱਚਾ ਆ ਕੇ ਲੈ ਸਕਦਾ ਹੈ, ਬਾਬਾ ਜੀ ਨਾਲ ਸੰਪਰਕ ਕਰ ਸਕਦਾ ਹੈ। ਜਰੂਰ ਇਸ ਨਗਰ ਦੇ ਵਿੱਚ ਗੁਰਦੁਆਰਾ ਅਡੀਕਸਰ ਸਾਹਿਬ ਵਿਖੇ ਦਰਸ਼ਨ ਕਰਨ ਸੰਗਤ ਜੀ ਜਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।